ਸਵਾਜ ਪੁਰ, ਉਹ ਵੀ ਆ ਕੇ ਆਪਣੇ ਵਿਚਾਰ ਸਾਂਝੇ ਕਰਨ ਜੀ। ਰਣਜੀਤ ਸਿੰਘ ਸਵਾਜ ਪੁਰ। ਇਸ ਤੋਂ ਬਾਅਦ ਰਾਮ ਰਤਨ ਜੀ ਵੀ ਤਿਆਰ ਰਹਿਣ ਜੀ, BKU Bhatheri Kalan.
ਬਹੁਤ ਹੀ ਸਤਿਕਾਰਯੋਗ ਮੇਰੇ ਜੁਝਾਰੂ ਕਿਸਾਨ ਸਾਥੀਓ ਤੇ ਮੇਰੀਆਂ ਭੈਣਾਂ, ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ 17 ਜੁਲਾਈ ਨੂੰ ਪੂਰੇ ਪੰਜਾਬ ਦੇ ਵਿੱਚ ਪੰਜਾਬ ਪਾਵਰ ਕਾਰਪੋਰੇਸ਼ਨ ਲਿਮਟਿਡ ਦੇ ਐਕਸਨਾਂ ਦੇ ਦਰਾਂ ਤੇ, ਕਿਤੇ ਐਕਸੀਆਂ ਦੇ ਦਰਾਂ ਤੇ ਧਰਨੇ ਲੱਗ ਰਹੇ ਆ। ਉਹ ਧਰਨੇ ਭਰਾਵੋ ਇਸ ਗੱਲ ਲਈ ਹੈ ਕਿ ਅੱਜ ਲੋਕ ਸਭਾ ਦੇ ਵਿੱਚ ਸੋਧ ਬਿੱਲ 2025 ਉਹ ਪਾਸ ਹੋਣ ਜਾ ਰਿਹਾ। ਇਸ ਕਰਕੇ ਆਪਣੀ ਪੁਰਜ਼ੋਰ ਇਹ ਮੰਗ ਹੈ ਕਿ ਲੋਕ ਸਭਾ ਦੇ ਵਿੱਚ ਉਸ ਨੂੰ ਪਾਸ ਨਾ ਕੀਤਾ ਜਾਵੇ ਜਾਂ ਉਸ ਨੂੰ ਲੋਕ ਸਭਾ ਦੇ ਵਿੱਚ ਇਸ ਐਕਟ ਦਾ, ਬਿਜਲੀ ਐਕਟ ਸੋਧ ਬਿੱਲ 2025 ਦਾ ਮਤਾ ਨਾ ਰੱਖਿਆ ਜਾਵੇ। ਤੇ ਦੂਜੇ ਸਾਥੀ ਬਹੁਤ ਕੁਝ ਦੱਸ ਕੇ ਗਏ ਆ। ਸਭ ਤੋਂ ਪਹਿਲਾਂ ਇਹਨਾਂ ਨੇ 2003 ਦੇ ਵਿੱਚ ਇਹ ਜਿਹੜਾ ਪ੍ਰਾਈਵੇਟੇਸ਼ਨ ਵਾਲਾ ਬਿੱਲ ਸੀ, ਉਹ ਲੈ ਕੇ ਆਏ ਸੀ। ਤੁਹਾਡੇ ਲੋਕਾਂ ਦੀ ਲੜਾਈ ਸਦਕਾ, ਇੱਥੋਂ ਦੇ ਮੁਲਾਜ਼ਮਾਂ ਦੀ ਲੜਾਈ ਸਦਕਾ 2003 ਤੋਂ ਲੈ ਕੇ 2010 ਤੱਕ ਲੋਕਾਂ ਨੇ ਲੜਾਈ ਲੜੀ ਤੇ ਪਰ ਐਂਡ ਤੇ ਆ ਕੇ ਇਹਨਾਂ ਨੇ ਪੰਜਾਬ ਰਾਜ ਬਿਜਲੀ ਬੋਰਡ ਨੂੰ ਭੰਗ ਕਰਕੇ PSPCL ਜਿਹੜਾ ਬਣਾਇਆ, ਉਹ ਬਿਜਲੀ ਬੋਰਡ ਨੂੰ ਭੰਗ ਕਰਕੇ ਇੱਕ ਕਾਰਪੋਰੇਸ਼ਨ ਬਣਾ ਲਿਆ। ਤੇ ਕਾਰਪੋਰੇਸ਼ਨ ਹੁੰਦਾ ਵੀ ਉਹ ਸਰਕਾਰੀ ਦਾ ਹੁੰਦਾ, ਪਰ ਉਹਦੇ 'ਚ ਐਵੇਂ ਨਹੀਂ ਹੁੰਦਾ ਵੀ ਉਹ ਟੋਟਲ ਸਰਕਾਰੀ ਹੋਊਗਾ। ਤੇ ਇਸ ਕਰਕੇ 16 ਅਪ੍ਰੈਲ 2010 ਨੂੰ ਬਿਜਲੀ ਬੋਰਡ ਨੂੰ ਭੰਗ ਕਰਕੇ ਤੇ ਕਾਰਪੋਰੇਸ਼ਨ 'ਚ ਇਹਨੂੰ ਬਦਲਤਾ। ਤੇ ਉਸ ਤੋਂ ਬਾਅਦ ਕਾਰਪੋਰੇਸ਼ਨ ਨੂੰ ਭੰਗ ਕਰਨ ਦੇ ਜਿਹੜੀ ਉਸ ਦਿਨ ਤੋਂ ਹਰ ਹੀਲੇ ਨੇ ਜਿਹੜੇ ਵਰਤ ਰਹੀ ਹੈ ਸਰਕਾਰ, ਉਹ ਕੋਈ ਵੀ ਹੋਵੇ, ਭਾਵੇਂ ਉਦੋਂ ਬਾਅਦ ਤਾਂ ਖੈਰ ਮੋਦੀ ਦੀ ਸਰਕਾਰ ਹੀ ਆ ਰਹੀ ਹੈ, ਪਰ ਇੱਕ ਗੱਲ ਪੱਕੀ ਹੈ ਕਿ ਮੋਦੀ ਸਰਕਾਰ 9 ਦਸੰਬਰ 2020 ਨੂੰ ਜਦੋਂ ਸੰਯੁਕਤ ਮੋਰਚੇ ਦੇ ਨਾਂ ਥੱਲੇ ਦਿੱਲੀ ਇੱਕ ਸਾਲ ਤੋਂ ਵੱਧ ਸਮੇਂ ਲਈ ਧਰਨਾ ਲੱਗਿਆ ਸੀ, ਤਾਂ ਅੱਜ ਵਾਲੀ ਲੋਕ ਸਭਾ ਦੇ ਵਿੱਚ ਇਹ ਇਸ ਗੱਲ ਦੀ ਮੰਨ ਕੇ ਗਿਆ ਸੀ ਕਿ ਅਸੀਂ ਇਸ ਐਕਟ ਨੂੰ ਲਾਗੂ ਨਹੀਂ ਕਰਾਂਗੇ। ਪਰ ਅੱਜ ਉਹੀ ਮੋਦੀ, ਉਹੀ ਮੋਦੀ ਦੀ ਸਰਕਾਰ ਅੱਜ ਥੁੱਕ ਕੇ ਚੱਟ ਰਹੀ ਹੈ ਤੇ ਉਹੀ ਐਕਟ ਆ ਜਿਹੜਾ ਇਹ ਅੱਜ ਲਾਗੂ ਕਰ ਰਹੀ ਹੈ।
ਤੇ ਇਸ ਲਈ ਇਕੱਲਾ ਚਿੱਪ ਵਾਲਾ ਮਾਮਲਾ ਨਹੀਂ ਮੀਟਰ ਵਾਲਾ, ਇੱਥੋਂ ਦਾ ਜਿਹੜਾ ਇਹ ਕਾਰਪੋਰੇਸ਼ਨ ਵੀ ਹੈਗੀ, ਇਹਨੂੰ ਵੀ ਭੰਗ ਕਰਕੇ ਕਾਰਪੋਰੇਟ ਕੰਪਨੀਆਂ ਦੇ ਅਧੀਨ ਆ ਜਿਹੜਾ ਇਹਨੂੰ ਦੇਣ ਜਾ ਰਹੇ ਆ। ਤੇ ਹੋਰ ਵੱਡੀ ਗੱਲ, ਸਾਡੇ ਪੰਜਾਬ ਸਰਕਾਰ ਦੇ ਲਈ, ਇਹ ਪੰਜਾਬ ਸਰਕਾਰ ਦਾ ਅਦਾਰਾ ਹੈ, ਤੇ ਜੇ ਲੋਕ ਸਭਾ ਦੇ ਵਿੱਚ ਪਾਸ ਹੁੰਦਾ ਕਿ ਇਹਨਾਂ ਅਦਾਰਿਆਂ ਨੂੰ ਭੰਗ ਕਰ ਦਿਓ, ਤਾਂ ਫਿਰ ਇਹ ਸਿੱਧਾ ਸੈਂਟਰ ਕੋਲੇ ਚਲਾ ਜਾਊਗਾ ਤੇ ਇਸ ਨੂੰ ਠੇਕੇ ਤੇ ਸੈਂਟਰ ਨੇ ਦੇਣਾ। ਉਹ ਕਿਹੜੀ ਅੰਬਾਨੀ ਨੂੰ ਦਿੰਦੇ ਆ, ਅਡਾਨੀ ਨੂੰ ਦਿੰਦੇ ਆ, ਟਾਟੇ ਨੂੰ ਦਿੰਦੇ ਆ, ਬਿਰਲੇ ਨੂੰ ਦਿੰਦੇ ਆ, ਕਿਹੜੀ ਕੰਪਨੀ ਆ ਜਿਹੜੀ ਵੱਧ ਉਹਨਾਂ ਨੂੰ ਮੁਨਾਫੇ ਦੇਊਗੀ, ਇੱਥੋਂ ਦੀ ਸਰਕਾਰ ਨੂੰ ਵੱਧ ਗੱਫੇ ਦੇਊਗੀ ਪੈਸਿਆਂ ਦੇ ਟੇਬਲ ਥੱਲੇ ਦੀ। ਇਹ ਜਿਹੜਾ ਬਿਜਲੀ ਬੋਰਡ ਦਾ ਸਾਡਾ ਅੱਜ ਅਦਾਰਾ, ਇਹ ਉਹਨਾਂ ਦੇ ਖਾਤੇ 'ਚ ਚਲਿਆ ਜਾਊਗਾ ਸੈਂਟਰ ਦੇ। ਇਸ ਕਰਕੇ ਸਰਕਾਰ ਨੂੰ ਵੀ ਇਸ ਗੱਲ ਲਈ ਸਮਝ ਲੈਣਾ ਚਾਹੀਦਾ ਕਿ ਅਦਾਰਾ ਨਾ ਸੈਂਟਰ ਸਰਕਾਰ ਨੇ ਬਣਾਇਆ ਇਹ ਤੇ ਨਾ ਪੰਜਾਬ ਸਰਕਾਰ ਨੇ ਬਣਾਇਆ। ਇੱਥੇ ਸਾਥੀ ਦੱਸ ਕੇ ਵੀ ਗਿਆ ਕਿ ਲੋਕਾਂ ਨੇ ਪਿੰਡਾਂ ਦੀਆਂ ਸ਼ਾਮਲਾਟ ਜ਼ਮੀਨਾਂ ਨੂੰ ਇਹਨਾਂ ਅਦਾਰਿਆਂ ਵਾਸਤੇ ਦਿੱਤਾ ਤੇ ਅੱਜ ਅਰਬਾਂ ਖਰਬਾਂ ਰੁਪਏ ਦਾ ਜਿਹੜਾ ਸਟਰਕਚਰ ਉਸਰਿਆ ਗਿਆ ਤੇ ਇੱਥੋਂ ਹਜ਼ਾਰਾਂ ਹੀ ਮੁਲਾਜ਼ਮਾਂ ਨੇ ਆਪਣੀਆਂ ਜ਼ਿੰਦਗੀਆਂ ਨੇ ਜਿਹੜੀਆਂ ਕੁਰਬਾਨ ਕੀਤੀਆਂ ਨੇ। ਬਿਜਲੀ ਨਾਲ ਬਥੇਰੇ ਮੁਲਾਜ਼ਮਾਂ ਜਿਹੜੇ ਉਹ ਸ਼ਹੀਦ ਵੀ ਹੋਏ ਆ ਸਾਡੇ ਸਾਥੀ, ਤੇ ਕਿਸਾਨ ਬਥੇਰੇ ਇਹਦੇ ਨਾਲ ਮਰੇ ਆ ਸਾਡੇ ਸਾਥੀ। ਤੇ ਅੱਜ ਫਿਰ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਇਸ ਦੀ ਮਾਲਕ ਕਿਵੇਂ ਬਣ ਗਈ? ਜ਼ਮੀਨ ਸਾਡੀ, ਲੋਕ ਸਾਡੇ ਤੇ ਇਹਨੂੰ ਵਰਤਣ ਵਾਲੇ ਅਸੀਂ ਲੋਕ ਆ, ਤਾਂ ਸਰਕਾਰ ਇਹਦੀ ਮਾਲਕ ਕਿਵੇਂ ਬਣਦੀ ਆ? ਇਹ ਬਹੁਤ ਵੱਡਾ ਸਾਡੇ ਲੋਕਾਂ ਨਾਲ ਇੱਕ ਘਪਲਾ ਤੇ ਲੋਕਾਂ ਤੇ ਵੱਡਾ ਹਮਲਾ। ਭਾਵੇਂ ਸਾਨੂੰ ਅੱਜ ਸਮਝ ਇਸ ਗੱਲ ਦੀ ਘੱਟ ਆ ਵੀ ਸਾਨੇ ਕੀ ਲੈਣਾ ਯਾਰ, ਇਹਦਾ ਸਰਕਾਰੀ ਮਾਲ ਆ। ਕਿਸੇ ਸਰਕਾਰੀ ਦਾ ਮਾਲ ਨਹੀਂ ਹੈਗਾ। ਸਾਡੇ ਬਾਬੇ ਦਾਦਿਆਂ ਨੇ ਆਪਣੀਆਂ ਜ਼ਮੀਨਾਂ ਦਿੱਤੀਆਂ ਤੇ ਜੇ ਕਿਸੇ ਤੋਂ ਇਹਨਾਂ ਨੇ ਖਰੀਦੀਆਂ ਵੀ, ਉਹਨਾਂ ਲੋਕਾਂ ਨੂੰ ਵੀ ਕੌਡੀਆਂ ਦੇ ਭਾਅ ਇਹਨਾਂ ਨੇ ਖਰੀਦੀਆਂ ਨੇ। ਤੇ ਉਦੋਂ ਉਹਨਾਂ ਨੇ ਵਾਅਦੇ ਕੀਤੇ ਆ, ਸਮਝੌਤੇ ਕੀਤੇ ਆ ਪੰਚਾਇਤਾਂ ਦੇ ਨਾਲ ਕਿ ਅਸੀਂ 3% ਤੋਂ ਵੱਧ ਤੁਹਾਡੇ ਤੋਂ ਲਗਾਨ ਨਹੀਂ ਲਵਾਂਗੇ। ਤੇ ਅੱਜ ਕਿੱਥੇ ਆ? ਹਜ਼ਾਰਾਂ ਹਜ਼ਾਰਾਂ ਰੁਪਏ ਬਿੱਲ ਆਉਂਦਾ। ਪਰ ਇਹ ਸਰਕਾਰਾਂ ਦੇ ਨਾਲ ਸਾਡੇ ਜਿਹੜੇ ਕੁਝ ਕੌਲੀ ਜੱਟ ਪਿੰਡਾਂ ਦੇ ਵਿੱਚ ਲੋਕ ਬੈਠੇ ਆ, ਸਾਡੇ ਆਗੂ ਵੀ ਇਹ ਜਵਾਬ ਆ, ਇੱਕ ਬਹੁਤ ਵੱਡਾ ਸਿਰਮੌਰ ਆਗੂ ਆ ਕਿਸੇ ਜਥੇਬੰਦੀ ਦਾ, ਤੇ ਉਹ ਵੀ 2022 ਦੀਆਂ ਵੋਟਾਂ ਦੇ ਵਿੱਚ ਉਹ ਇੱਕ ਉਂਗਲੀ ਤੇ ਨਿਸ਼ਾਨ ਲਾ ਕੇ ਦਿਖਾਉਂਦਾ ਲੋਕਾਂ ਨੂੰ ਕਿ ਮੈਂ ਆਪਦੀ ਵੋਟ ਦਾ ਪ੍ਰਯੋਗ ਕਰਿਆ ਆ, ਭਾਵੇਂ ਉਹ ਗੈਰ ਰਾਜਨੀਤਿਕ ਇੱਕ ਹੁੰਦਾ।
ਸੋ ਜਦੋਂ ਸਾਡੇ ਲੋਕ ਇਹਨਾਂ ਦੀ ਸਾਂਝ ਭਿਆਲੀ ਦੇ ਵਿੱਚ ਵੜਦੇ ਆ, ਤਾਂ ਉਦੋਂ ਸਰਕਾਰ ਨੂੰ ਸਾਡੇ ਲੋਕਾਂ ਤੇ ਹਮਲਾ ਕਰਨ ਦਾ ਟਾਈਮ ਮਿਲਦਾ। ਤੇ ਚਿੱਪ ਵਾਲੇ ਮੀਟਰ ਦੀ ਜੇ ਆਪਾਂ ਗੱਲ ਕਰਦੇ ਆ, ਸਭ ਤੋਂ ਪਹਿਲਾਂ ਤਾਂ ਇਹਦੀ ਕੀਮਤ ਆ ਜਿਹੜੀ, ਜੇ ਅਸੀਂ ਕਿਤੇ ਸਿੰਗਲ ਫੇਸ ਲਵਾਉਣਾ ਹੁੰਦਾ, ਸਾਰਾ 7000 ਰੁਪਏ ਤੋਂ ਸ਼ੁਰੂ ਹੁੰਦਾ। ਤੇ ਅੰਦਰ ਇੱਕ ਐਸਸੀ ਸਾਹਿਬ ਨੂੰ ਅਸੀਂ ਮਿਲਣ ਗਏ ਸੀ ਸਵੇਰੇ। ਐਸਸੀ ਸਾਹਿਬ ਤਾਂ ਧਰਨੇ ਦੇ ਨਾਂ ਤੋਂ ਇੱਥੋਂ ਭੱਜ ਗਏ ਛੱਡ ਕੇ ਕੁਰਸੀ, ਤੇ ਉਹਨਾਂ ਦੀ ਜਗ੍ਹਾ ਤੇ ਇੱਕ ਐਕਸੀਅਨ ਸੀ ਜਾਂ ਕੋਈ ਹੋਰ ਅਫਸਰ ਸੀ, ਅਧਿਕਾਰੀ ਸੀ। ਤੇ ਜਦੋਂ ਉਹਦੇ ਨਾਲ ਗੱਲ ਹੋ ਰਹੀ ਸੀ, ਉਸ ਦੀ ਜ਼ਬਾਨੀ ਹੈ ਕਿ ਇਹ ਮੀਟਰ ਨੇ ਜਿਹੜੇ 20-20 ਹਜ਼ਾਰ ਰੁਪਏ ਦੇ ਨੇ, ਤੇ ਅੱਜ ਜਿਹੜੇ ਸਾਡੇ ਲੋਕਾਂ ਦੇ ਥੋਪੇ ਜਾ ਰਹੇ ਆ ਮੀਟਰ, ਤੇ ਉਹ 20-20 ਹਜ਼ਾਰ ਅਸੀਂ ਕਿਉਂ ਦੇਵਾਂਗੇ? ਤੇ ਜਦੋਂ ਸਾਡੇ ਕੋਲ ਆਲਰੇਡੀ ਮੀਟਰ ਲੱਗੇ ਹੋਏ ਆ, ਤੇ ਅਸੀਂ ਘਰੋਂ ਨਹੀਂ ਬਣਾ ਕੇ ਲਾਏ, ਤੇ ਉਹ ਇਹਨਾਂ ਨੇ ਲਾਏ ਆ। ਤੇ ਅਸਲ 'ਚ ਜਿਹੜਾ ਅੱਜ ਪ੍ਰੀਪੇਡ ਮੀਟਰ ਕਹਿੰਦੇ ਆ ਵੀ ਪ੍ਰੀਪੇਡ ਲਾਉਣੇ ਆ, ਤੇ ਜਿਹੜੇ ਉਦੋਂ ਪਹਿਲਾਂ ਲੱਗੇ ਹੋਏ ਆ ਉਹਨਾਂ ਨੂੰ ਕਹਿੰਦੇ ਆ ਡਿਜੀਟਲ ਮੀਟਰ। ਤੇ ਡਿਜੀਟਲ ਮੀਟਰ ਦਾ ਜਿਹੜਾ ਬਿੱਲ ਹੈ ਉਹ ਆਉਂਦਾ 2 ਮਹੀਨੇ ਬਾਅਦ, ਤੇ ਜਿਹੜਾ ਪ੍ਰੀਪੇਡ ਹੈ, ਪ੍ਰੀਪੇਡ ਦਾ ਮਤਲਬ ਇਹ ਹੈ ਕਿ ਪਹਿਲਾਂ ਬਿਜਲੀ ਖਰੀਦੋ ਤੇ ਉਸ ਤੋਂ ਬਾਅਦ ਵਰਤੋ। ਡਿਜੀਟਲ ਮੀਟਰ ਦਾ ਇਹ ਮਤਲਬ ਹੈ ਵੀ ਪਹਿਲਾਂ ਬਿਜਲੀ ਵਰਤੋ ਤੇ ਫਿਰ ਅਸੀਂ ਬਿੱਲ ਭੇਜਾਂਗੇ ਤੇ ਪੈਸੇ ਦਿਓ। ਇਹ ਪ੍ਰੀਪੇਡ ਜਿਹਦੇ ਲਈ ਆਪਾਂ ਜਿੱਥੇ ਧਰਨਾ ਲਾਇਆ, ਉਹਦਾ ਮਤਲਬ ਇਹ ਹੈ ਕਿ ਪਹਿਲਾਂ ਪੈਸੇ ਦਿਓ ਤੇ ਫਿਰ ਅਸੀਂ ਤੁਹਾਨੂੰ ਬਿਜਲੀ ਦੇਵਾਂਗੇ। ਦੂਜਾ, ਤੁਸੀਂ ਉਹਦੇ ਨਾਲ ਕੋਈ ਛੇੜਛਾੜ ਨਹੀਂ ਕਰ ਸਕਦੇ। ਛੇੜਛਾੜ ਤਾਂ ਚਲੋ ਅਸੀਂ ਕਰਨੀ ਕੀ ਹੁੰਦੀ ਹੈ, ਪਰ ਜੇ ਕਿਤੇ ਮੀਂਹ ਆਉਂਦਾ, ਹਨੇਰੀ ਆਉਂਦਾ, ਝੱਖੜ ਆਉਂਦਾ, ਖੰਭੇ ਡਿੱਗਦੇ ਆ, ਤਾਰਾਂ ਟੁੱਟਦੇ ਆ, ਤੇ ਤੁਸੀਂ ਦੇਖਦੇ ਹੋ ਮੁਲਾਜ਼ਮ ਤਾਂ ਕੋਈ ਨਹੀਂ ਨਾ ਹੁੰਦਾ। ਇੱਥੇ ਸਾਥੀ ਵੀ ਇੱਕ ਦੱਸ ਕੇ ਗਿਆ, ਸਾਥੀ ਕੀ ਦੱਸ ਗਿਆ, ਮੈਂ ਆਪਦੇ ਹੀ ਦੱਸ ਦਿੰਦਾ। ਮੈਂ ਇੱਕ ਕੰਪਲੇਂਟ ਕੀਤੀ ਹੋਈ ਆ, ਉਹਨੂੰ ਇੱਕ ਮਹੀਨਾ ਹੋ ਗਿਆ, ਤੇ ਐਸਡੀਓ ਨੇ ਵੀ ਚਾਰ ਵਾਰੀ ਉਹਨੂੰ ਜੇਈ ਨੂੰ ਫੋਨ ਮਾਰ ਲਿਆ ਤੇ ਉਹ ਕਰਕੇ ਨਹੀਂ ਆਉਂਦਾ। ਤੇ ਜਦੋਂ ਅਸੀਂ ਫਿਰ ਆਪ ਉਸ ਲਾਈਨ ਨਾਲ ਛੇੜਛਾੜ ਕਰਾਂਗੇ ਤਾਂ ਉਸ ਦੇ ਭਾਗੀਦਾਰ ਆਪਾਂ ਹੋਵਾਂਗੇ। ਤੇ ਦੂਜੇ ਇੱਕ ਹੋਰ ਹੈ, ਜਦੋਂ ਅਸੀਂ ਰੀਚਾਰਜ ਕਰਾਵਾਂਗੇ ਤਾਂ ਰੀਚਾਰਜ ਦੀ ਫੀਸ ਘੱਟੋ ਘੱਟ 50 ਰੁਪਏ ਲੱਗੂਗੀ। ਇੱਕ ਹੋਰ ਮੈਂ ਤੁਹਾਨੂੰ ਦੱਸ ਦੇਣਾ, ਤੁਹਾਡੇ ਚੇਤੇ ਆ ਜਾਊਗਾ ਸਾਰਿਆਂ ਦੇ, ਆਪਾਂ ਵੀਡੀਓ ਦੇਖਦੇ ਆ ਇੱਕ ਬਿਹਾਰ ਦੀ ਆ ਜਾਂ ਕਿੱਥੇ ਦੀ ਆ, ਉਹਦੇ 'ਚ ਲੋਕ ਦੱਸਦੇ ਆ ਕਿ ਮੈਂ ਕੱਲ੍ਹ ਇੰਨੇ ਪੈਸੇ ਭਰਾਏ ਸੀ, ਮੈਂ ਪਰਸੋਂ 2000 ਭਰਾਇਆ ਸੀ, ਮੈਂ ਕੱਲ੍ਹ 500 ਭਰਾਇਆ ਸੀ, ਸਵੇਰੇ ਉਹਦੇ 'ਚ ਪੈਸੇ ਨਹੀਂ। ਉਹ ਭਰਾਵੋ, ਐਵੇਂ ਨਹੀਂ ਹੈਗਾ ਜਿਵੇਂ ਸਾਡੇ ਫੋਨ 'ਚ ਨਹੀਂ ਹੁੰਦੇ। ਅਸੀਂ ਫੋਨ ਦਾ ਰੀਚਾਰਜ ਕਰਾ ਲੈਂਦੇ ਹਾਂ 2 ਮਹੀਨੇ ਦਾ, 3 ਮਹੀਨੇ ਦਾ। ਜੇ ਸਾਡਾ ਡਾਟਾ ਜਿਹੜਾ ਉਹ 4 ਵਜੇ ਖਤਮ ਹੋ ਜਾਏ ਤਾਂ ਅਸੀਂ ਉਹਦੇ 'ਚ ਐਕਸਟਰਾ ਪੈਸੇ ਪਵਾਉਣੇ ਹੁੰਦੇ ਆ। ਜਦੋਂ ਐਕਸਟਰਾ ਪੈਸੇ ਪਵਾਉਣੇ ਆ, ਉਹ ਚਾਹੇ ਤੁਸੀਂ 5000 ਕਿਉਂ ਨਾ ਪਵਾ ਲਓ, ਚਾਹੇ 500 ਪਵਾ ਲਓ, ਉਹ ਭਰਾਵੋ ਰਾਤ ਨੂੰ 12 ਵਜੇ ਖਤਮ ਹੋ ਜਾਂਦੇ ਆ। ਇਸ ਕਰਕੇ ਇਸ ਝਮੇਲਿਆਂ ਦੇ ਵਿੱਚ ਸਾਨੂੰ ਫਸਾ ਕੇ, ਜਿਹੜੇ ਮੀਟਰਾਂ ਦੇ ਨਾਂ ਤੇ ਚਿੱਪਾਂ ਦੇ ਕਹਿ ਕੇ ਕਿ ਬਹੁਤ ਵਧੀਆ ਨੇ, ਤੇ ਇਸ ਲਈ ਇਹ ਲੁੱਟ ਦਾ ਇੱਕ ਅੱਡਾ ਜਿਹੜਾ ਚਿੱਪ ਵਾਲੇ ਮੀਟਰਾਂ ਦੇ ਰਾਹੀਂ ਬਣਾਇਆ, ਤੇ ਉਹ ਕਦੇ ਵੀ ਜਾਣੀ ਬਰਦਾਸ਼ਤ ਹੋਣ ਵਾਲੀ ਚੀਜ਼ ਨਹੀਂ ਹੈਗੀ ਤੇ ਨਾ ਹੀ ਲੋਕ ਉਹਨੂੰ ਬਰਦਾਸ਼ਤ ਕਰਨਗੇ। ਦੂਜਾ ਇੱਕ ਮੈਂ ਹੋਰ ਤੁਹਾਨੂੰ ਦੱਸ ਦੇਣਾ ਵੀ ਜਿਹੜੀਆਂ ਆਪਣੀਆਂ ਕਹਿੰਦੇ ਆ ਨਾ ਵੀ ਆਪਾਂ ਮੀਟਰ ਜਿਹੜਾ ਬਾਹਰ ਆ ਜੀ ਉਹਦੀ ਵੱਧ ਲਾਈਟ ਫੂਕਦੀ ਆ, ਜੇ ਅਸੀਂ ਅੰਦਰੋਂ ਲਾਉਂਦੇ ਆ ਉਹਦੀ ਘੱਟ ਫੂਕਦੀ ਆ। ਉਹਦਾ ਵੱਡਾ ਕਾਰਨ ਇਹ ਹੈ ਕਿ ਬਹੁਤ ਸਾਰੀ ਬਿਜਲੀ ਅਸੀਂ ਬਿਨਾਂ ਵਰਤਿਆਂ ਤੋਂ ਹੀ ਉਹਦਾ ਬਿੱਲ ਭਰਦੇ ਹਾਂ। ਹੁਣ ਜਿਵੇਂ ਕਹਿੰਦੇ ਲੋਕ ਵੀ ਪਹਿਲਾਂ ਘੱਟ ਆਉਂਦਾ ਸੀ ਜੀ, ਹੁਣ ਕੀ ਹੁੰਦਾ, ਜਦੋਂ ਬਕਸਿਆਂ ਦੇ ਵਿੱਚ ਮੀਟਰ ਲੱਗਦਾ, ਕਿਸੇ ਦੇ ਘਰ ਤੋਂ ਉਹ ਬਕਸਾ 100 ਮੀਟਰ ਹੈ, ਕਿਸੇ ਦੇ ਘਰ ਤੋਂ ਉਹ 500 ਮੀਟਰ ਦੀ ਹੈ, ਕਿਸੇ ਤੋਂ ਉਹ 150 ਮੀਟਰ ਹੈ। ਤੇ ਭਰਾਵੋ, ਜਿਹੜਾ ਬਕਸੇ ਦੇ ਵਿੱਚ ਮੀਟਰ ਤੁਹਾਡੇ ਘਰ ਦੇ ਕਨੈਕਸ਼ਨ ਤੋਂ 100 ਮੀਟਰ ਵੀ ਆ, ਤੇ ਤੁਸੀਂ ਸ਼ਾਮ ਨੂੰ ਨੋਟ ਕਰ ਲਿਓ, 24 ਘੰਟੇ ਦੇ ਵਿੱਚ 4 ਯੂਨਿਟਾਂ ਨੇ ਜਿਹੜੀਆਂ ਉਹਦੀਆਂ, ਉਹ ਰਸਤੇ 'ਚ ਜਿਹੜੀ ਤਾਰ ਆਉਂਦੀ ਆ ਲੰਬੀ, ਉਹਨੇ ਖਾ ਲੈਣੀ ਆ। ਹੋ ਗਿਆ ਜੀ ਟਾਈਮ? ਤੇ ਉਹਨੇ ਖਾ ਲੈਣੀਆਂ ਨੇ ਆਪਣੀਆਂ 4 ਯੂਨਿਟਾਂ। ਤੇ ਮਹੀਨੇ 'ਚ ਕਿੰਨੀਆਂ ਬਣਦੀਆਂ ਨੇ ਤੇ 2 ਮਹੀਨੇ 'ਚ ਕਿੰਨੀਆਂ ਬਣਦੀਆਂ ਨੇ? ਸੋ ਸਾਨੂੰ ਉਹਨਾਂ ਦੀ ਠੱਗੀ ਦਾ ਸ਼ਿਕਾਰ ਬਣਾ ਕੇ ਤੇ ਅੱਜ ਕਾਰਪੋਰੇਟਾਂ ਦੇ ਮੂਹਰੇ ਕਿਵੇਂ ਪੇਸ਼ ਕੀਤਾ ਜਾ ਰਿਹਾ। ਦੂਜਾ, ਇਹਦੇ 'ਚ ਆਪਣੀਆਂ ਕੁਝ ਮੰਗਾਂ ਨੇ ਜਿਹੜੀਆਂ ਇਹਦੇ ਨਾਲ ਹੋਰ ਜੁੜਦੀਆਂ ਨੇ। ਉਹਦੇ 'ਚ ਵੱਡੀ ਮੰਗ ਆਪਣੀ ਇੱਕ ਇਹ ਵੀ ਹੈ ਕਿ ਜਿਹੜੇ ਮੋਟਰਾਂ ਦਾ ਲੋਡ ਹੈ, ਉਹ ਅੱਜ ਇਹ 7600 ਰੁਪਈਆ ਪਾਵਰ ਲੈ ਰਹੇ ਆ, ਤੇ ਆਪਣੀ ਪੁਰਜ਼ੋਰ ਮੰਗ ਹੈ ਕਿ 7600 ਨੂੰ ਛੱਡ ਕੇ ਅਸੀਂ 1000 ਰੁਪਈਆ ਪਾਵਰ ਦੇਣ ਲਈ ਤਿਆਰ ਆ ਤੇ ਸਾਡਾ ਜਿਹੜਾ ਲੋਡ ਆ ਉਹ ਵਧਾਇਆ ਜਾਵੇ। ਇਸ ਤੋਂ ਹੋਰ ਅਗਲੀ ਗੱਲ ਇਹ ਹੈ ਕਿ ਜਦੋਂ ਕਿਸੇ ਦੇ ਪਿਤਾ ਦੇ ਨਾਂ ਤੇ ਮੋਟਰ ਹੈ ਤਾਂ ਉਹ ਗਾਹਾਂ ਪਰਿਵਾਰ 'ਚ ਕਿਸੇ ਦੇ ਨਾਂ ਤੇ ਨਹੀਂ ਇਹ ਕਰਦੇ। ਤੇ ਆਪਣੀ ਇਹ ਵੀ ਮੰਗ ਹੈ ਕਿ ਜਿੰਨੇ ਉਹਦੇ ਬੱਚੇ ਆ, ਜਿੱਥੇ ਉਹਦੀ ਜ਼ਮੀਨ ਆ, ਉਹਨਾਂ ਦੇ ਮੁਤਾਬਕ ਲੋਡ ਵੰਡ ਕੇ ਉਹਨਾਂ ਬੱਚਿਆਂ ਦੇ ਨਾਂ ਅਲੱਗ ਤੋਂ ਮੋਟਰ ਲੱਗ ਜੇ, ਅਲੱਗ ਤੋਂ ਲੋਡ ਭਰਾ ਕੇ ਅਲੱਗ ਤੋਂ ਜਦੋਂ ਉਹਨਾਂ ਨੂੰ ਕਨੈਕਸ਼ਨ ਦਿੱਤੇ ਜਾਣ, ਕਿਉਂਕਿ ਇਕੱਠੇ ਤਾਂ ਕੋਈ ਅੱਜ ਕੱਲ੍ਹ ਰਹਿੰਦੇ ਨਹੀਂ। ਇਸ ਕਰਕੇ ਇਹ ਵੀ ਆਪਣੀ ਇੱਕ ਵੱਡੀ ਮੰਗ ਆ। ਤੇ ਦੂਜਾ, ਕੱਲ੍ਹ ਇੱਕ ਭਗਵੰਤ ਮਾਨ ਦਾ ਬਿਆਨ ਆਇਆ 600 ਯੂਨਿਟਾਂ ਤੇ। ਉਹ ਕਹਿੰਦਾ ਵੀ 600 ਯੂਨਿਟ ਦੀ ਮਾਫੀ ਆ ਜਿਹੜੀ ਉਹਨਾਂ ਲੋਕਾਂ ਨੂੰ ਦਿੱਤੀ ਜਾਊਗੀ ਜਿਨ੍ਹਾਂ ਦੇ ਘਰਾਂ ਏਸੀ ਨਹੀਂ ਹੈਗਾ ਲੱਗਿਆ ਹੋਇਆ ਜਾਂ ਉਹਦੇ ਕੂਲਰ ਨਹੀਂ ਹੈਗਾ ਲੱਗਿਆ ਹੋਇਆ। ਤੇ ਇਸ ਕਰਕੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਕਾਨੂੰਨ ਨੇ ਤੁਹਾਡੀਆਂ 600 ਯੂਨਿਟਾਂ ਤੇ ਵੀ ਹਮਲਾ ਕਰਨ ਦੇ ਲਈ ਬਣਾ ਕੇ ਲੈ ਕੇ ਆ ਰਹੇ ਨੇ ਤੁਹਾਡੇ ਅੱਗੇ। ਉਹ ਵੱਖਰੀ ਗੱਲ ਆ ਵੀ ਨਹੀਂ ਸਾਨੂੰ ਪਤਾ ਲੱਗਦਾ ਆ, ਨਹੀਂ ਅਸੀਂ ਇਕੱਠਾਂ 'ਚ ਜਾਂਦੇ, ਇਕੱਠਾਂ 'ਚ ਆ ਕੇ ਵੀ ਕਈ ਵਾਰ ਤਾਂ ਮੇਰੇ ਮਿੱਤਰ ਮੇਰੇ ਵਰਗੇ ਬਾਹਰ ਹੀ ਗੱਲਾਂ ਕਰੀ ਜਾਂਦੇ ਨੇ, ਉਹ ਆਪਣੀਆਂ ਘਰੇਲੂ ਗੱਲਾਂ 'ਚ ਉਲਝੇ ਰਹਿੰਦੇ ਆ, ਇੱਥੇ ਵਾਲੀ ਸੁਣਦੇ ਨਹੀਂ। ਸੋ ਜਿਹੜਾ ਹਮਲਾ ਭਰਾਵੋ ਅੱਜ ਕੱਲੇ ਪੰਜਾਬ ਨਹੀਂ ਪੂਰੇ ਭਾਰਤ ਦੀ ਕਿਸਾਨੀ ਤੇ ਹੈ, ਕਿਉਂਕਿ ਭਾਰਤ ਦਾ ਜਿਹੜਾ ਅਰਥਚਾਰਾ ਹੈ ਉਹ ਕਿਸਾਨੀ ਦੇ ਮੋਢਿਆਂ ਤੇ ਟਿਕਿਆ ਹੋਇਆ। ਜੇ ਅੱਜ ਕਿਸਾਨੀ ਫੇਲ ਹੁੰਦੀ ਹੈ ਤਾਂ ਇੱਥੋਂ ਦਾ ਜਿਹੜਾ ਭਾਰਤ ਦਾ ਅਰਥਚਾਰਾ, ਜਿਹੜਾ ਅੱਜ ਕਹਿੰਦਾ ਸੀ ਦੁਨੀਆ ਦੇ ਵਿੱਚ ਚੌਥੇ ਨੰਬਰ ਤੇ ਆ ਗਿਆ ਅਰਥਚਾਰੇ ਦੇ ਵਿੱਚ, ਤੇ ਉਦੋਂ ਨਾਲ ਦੀ ਨਾਲ ਇਹਨਾਂ ਨੇ ਧੜੰਮ ਗਿਰ ਜਾਣਾ ਤੇ ਇਹਨਾਂ ਨੇ ਖਤਮ ਹੋ ਜਾਣਾ। ਤੇ ਇਹਨਾਂ ਨੂੰ ਜਿਹੜਾ ਲੱਗਦਾ ਜਿਵੇਂ ਮੋਦੀ ਚੀਕਦਾ ਨਾ ਸਟੇਜਾਂ ਤੇ ਖੜ ਕੇ ਕਿ 80 ਕਰੋੜ ਆਬਾਦੀ ਨੂੰ ਅਸੀਂ ਫ੍ਰੀ ਰਾਸ਼ਨ ਦਿੰਦੇ ਆ ਜੀ। ਕਦੇ ਭਰਾਵੋ ਕਿਸੇ ਨੇ ਪੁੱਛਿਆ, ਸਵਾਲ ਕੀਤਾ ਬੀਜੇਪੀ ਵਾਲਿਆਂ ਨੂੰ ਵੀ ਤੁਹਾਡੇ ਬਾਪੂ ਦੇ ਖੇਤ ਕਿਉਂ ਜਾਂਦਾ 80 ਕਰੋੜ ਲੋਕਾਂ ਨੂੰ ਅਨਾਜ? ਜੇ ਲੋਕਾਂ ਤੋਂ ਖੇਤ ਖੋਹ ਲੈਂਦੇ ਆ ਤਾਂ ਫਿਰ ਕੀ ਅੰਬਾਨੀ ਅਡਾਨੀ ਉਹਨਾਂ ਨੂੰ ਦਊਗਾ ਫ੍ਰੀ ਕਣਕ? ਤੇ ਆਹ ਜਿਹੜਾ 65,550 ਏਕੜ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਦੇ ਨਾਂ ਤੇ ਇਹ ਜ਼ਮੀਨਾਂ ਜਿਹੜੇ ਖੋਹ ਰਹੇ ਆ, ਤੇ ਇਹਨਾਂ ਨੇ ਕੀ ਕੀਤਾ ਕਿ ਪੁੱਡਾ ਵਾਲੇ ਜਿਹੜੇ ਅਧਿਕਾਰੀ ਆ ਉਹ ਪਿੰਡਾਂ ਦੇ ਵਿੱਚ ਜਾ ਕੇ ਵੱਡੀਆਂ ਵੱਡੀਆਂ ਮੀਟਿੰਗਾਂ ਕਰ ਰਹੇ ਆ ਤੇ ਮੀਟਿੰਗਾਂ 'ਚ ਲੋਕਾਂ ਨੂੰ ਇਹ ਦੱਸ ਰਹੇ ਆ ਕਿ ਤੁਹਾਨੂੰ ਬਹੁਤ ਫਾਇਦਾ ਹੋ ਜੂ। ਆ ਸਾਡਾ ਇੱਕ ਸਾਥੀ ਬੋਲ ਕੇ ਗਿਆ ਵੀ ਅਸੀਂ ਭੇਜਿਆ ਵੀ ਸੀ ਸਪੈਸ਼ਲ ਉਹ ਪਸਿਆਣੇ ਤੋਂ, ਤੇ ਤੂੰ ਇੱਕ ਸਵਾਲ ਉਹਨਾਂ ਨੂੰ ਇਹ ਕਰਨਾ ਵੀ ਨੋਟੀਫਿਕੇਸ਼ਨ ਦੀ ਕਾਪੀ ਲੈਣੀ ਆ, ਉਹ ਦੇਤੀ ਉਹਨਾਂ ਨੇ, ਦੇਖਾਂਗੇ ਵੀ ਉਹ ਕਿੱਡੀ ਕੁ ਕਾਪੀ ਆ, ਪੂਰੀ ਆ ਜਾਂ ਘੱਟ ਆ। ਤੇ ਦੂਜਾ ਤੇ ਉਹਨੂੰ ਕੁਝ ਸਵਾਲ ਕਹੇ ਸੀ ਵੀ ਤੂੰ ਪੁੱਛਣੇ ਨੇ, ਉਹ ਸਾਥੀ ਨੇ ਪੁੱਛਿਆ ਤੇ ਉਹ ਕਹਿੰਦੇ ਵੀ ਅਸੀਂ ਜ਼ਮੀਨਾਂ ਦਾ ਚਲੋ ਤੁਹਾਨੂੰ ਦੇ ਦਾਂਗੇ। ਵੀ ਪਹਿਲੀ ਗੱਲ ਇਹ ਹੈ ਕਿ ਅੱਜ ਨੋਟੀਫਿਕੇਸ਼ਨ 4 ਤਰੀਕ ਦਾ ਹੋਇਆ ਹੈਗਾ, ਤੁਸੀਂ ਸਾਨੂੰ ਅੱਜ ਨੋਟਿਸ ਦੇ ਕੇ ਚੱਲੇ ਹੋ ਤੇ ਨੋਟਿਸ ਤੋਂ ਬਾਅਦ ਜ਼ਮੀਨ ਤੁਹਾਡੀ ਆ। ਕਹਿੰਦੇ ਹਾਂਜੀ। ਤੇ ਜਿਹੜਾ ਸਾਡਾ ਲੋਕ ਉਹਦੇ ਨਾਲ ਕੰਮ ਧੰਦਿਆਂ 'ਚ ਜੁੜੇ ਹੋਏ ਆ, ਸੈਂਕੜੇ ਨਹੀਂ ਹਜ਼ਾਰਾਂ ਲੋਕ ਨੇ ਇਸ ਧਰਤੀ ਨਾਲ ਜੁੜੇ ਆ, ਤੇ ਉਹਨਾਂ ਦਾ ਕੀ ਬਣੂਗਾ? ਸਾਡੇ ਤਾਂ ਇਲਾਕੇ 'ਚ ਦੁੱਧ ਦਾ ਧੰਦਾ ਬਹੁਤ ਆ, ਜਿਹਨਾਂ ਕੋਲ ਇੱਕ ਏਕੜ ਆ ਉਹਨਾਂ ਵੀ 10-10 15-15 ਪਸ਼ੂ ਬੰਨ੍ਹੇ ਆ, ਉਹ ਕਿੱਥੇ ਛੱਡ ਕੇ ਆਊਗਾ ਆਪਦੇ ਡੰਗਰ, ਕਿੱਥੋਂ ਆਪਦੇ ਰਾਸ਼ਨ ਲੈ ਕੇ ਆਊਗਾ? ਹੋਰ ਫਿਰ ਵੱਡਾ ਸਵਾਲ ਉਹਨੇ ਕੀਤਾ, ਕਹਿੰਦਾ ਜੀ ਤੁਸੀਂ ਇਹ ਦੱਸੋ ਤੇ ਫਿਰ ਜਿਹੜਾ ਬੈਂਕ ਵਾਲੇ ਨੇ ਅਸੀਂ ਲੋਨ ਲਿੱਤੇ ਆ, ਕੋਈ ਵੀ ਵਹੀਕਲ ਆ ਜਿਹੜਾ ਕਿਸਾਨਾਂ ਦਾ ਉਹ ਬਿਨਾਂ ਲੋਨ ਤੋਂ ਨਹੀਂ ਹੈਗਾ। ਅੱਜ ਤਾਂ ਘਰ ਵੀ ਸਾਡੇ ਲੋਨ ਤੇ ਬਣਦੇ ਨੇ, ਤੇ ਲੋਨ ਵਾਲਾ ਕੀ ਬਣੂਗਾ ਜੀ? ਉਹ ਕਹਿੰਦਾ ਵੀ ਤੁਸੀਂ ਲੈ ਦੇ ਕੇ ਆਪੇ ਨਿਬੇੜ ਲਓ। ਇਹ ਪੁੱਡਾ ਅਧਿਕਾਰੀਆਂ ਦਾ ਵੀ ਹੈ ਤੇ ਇੱਕ ਹਫ਼ਤਾ ਪਹਿਲਾਂ ADC ਵੀ ਗਈ ਸੀ, ਉਹਦਾ ਵੀ ਇਹੀ ਆ ਜਵਾਬ ਵੀ ਲੋਨ ਤੇ ਤੁਸੀਂ ਆਪੇ ਭਰੋਗੇ ਤੇ ਤੁਹਾਨੂੰ ਪੈਸਾ ਦੇਣਾ ਕੋਈ ਨਹੀਂ। 3 ਸਾਲ ਬਾਅਦ ਤੁਹਾਨੂੰ 4 ਲੱਖ, 4 ਕਰੋੜ 20 ਲੱਖ ਦਾ ਤੁਹਾਡਾ ਜਿਹੜਾ ਇੱਕ ਵਿੱਘਾ ਰਿਹਾਇਸ਼ ਵਾਸਤੇ ਤੇ 200 ਗਜ਼ ਦਾ ਜਿਹੜਾ ਉਹ ਕਮਰਸ਼ੀਅਲ ਵਾਸਤੇ ਦਿੱਤਾ ਜਾਊਗਾ। ਤੇ ਉਹਨਾਂ ਦੀ ਗਾਰੰਟੀ ਕੀ ਹੈ ਵੀ ਤੁਸੀਂ ਸਾਨੂੰ 4 ਕਰੋੜ ਦੇਵੋਗੇ? ਉਹ ਕੋਈ ਗਾਰੰਟੀ ਨਹੀਂ। ਸੋ ਬੁਲਾਰੇ ਕਾਫੀ ਨੇ, ਸੈਕਟਰੀ ਸਾਹਿਬ ਆ ਗਏ, ਕੋਈ ਗੱਲ ਨਹੀਂ, ਫੇਰ ਅਗਲੇ ਪ੍ਰੋਗਰਾਮ ਤੇ ਸਹੀ ਜ਼ਰੂਰ ਕੋਈ ਨਾ ਕੋਈ ਆਪਾਂ ਆਪਣੇ ਲੋਕ ਪੱਖੀ ਤੇ ਸਰਕਾਰ ਸਾਡੇ ਲਈ ਕੀ ਵਿਰੋਧ ਚ ਲੈ ਕੇ ਆਉਂਦੀ ਆ ਉਹ ਜ਼ਰੂਰ ਲੈ ਕੇ ਆਵਾਂਗੇ, ਜ਼ਰੂਰ ਤੁਹਾਨੂੰ ਦੱਸਾਂਗੇ। ਤੁਸੀਂ ਸਾਰਿਆਂ ਨੇ ਆਪਦਾ ਟਾਈਮ ਆ ਜਿਹੜਾ ਉਹ ਖਰਾਬ ਕੀਤਾ, ਖਰਾਬ ਤਾਂ ਨਹੀਂ ਮੈਂ ਕੁਝ ਕਹਿ ਸਕਦਾ, ਚਲੋ ਕਿਹਾ ਗਿਆ ਕਿਉਂਕਿ ਸਾਡੇ ਚੰਗੇ ਲਈ ਆ ਕਿ ਅਸੀਂ ਕੁਝ ਸਿੱਖ ਕੇ ਜਾਈਏ, ਅਸੀਂ ਸਮਾਜ ਦੇ ਵਿੱਚ ਜਾ ਕੇ ਦੱਸੀਏ ਕਿ ਅਸੀਂ ਉਸ ਗੱਲ ਤੇ ਬਹਿਸਾਂ ਨਹੀਂ ਕਰੀਏ ਕਿ ਅਸੀਂ ਐਂ ਠੀਕ ਆ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਰਣਜੀਤ।